ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ ਚੈਨਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪਰੀ ਕਥਾ ਕਰਾਂਗੇ। ਪਰੀ ਕਥਾ ਹੈਗੀ ਹੈ ਸਬਜ਼ ਪਰੀ। ਸਬਜ਼ ਪਰੀ ਜਿਹੜੀ ਕਿ ਪਰੀ ਕਥਾ, ਇਸ ਤੋਂ ਪਹਿਲਾਂ ਆਪਾਂ ਨੀਲ ਕਮਲ ਕਹਾਣੀ ਹੈ ਜਿਹੜੀ ਕਿ ਪਰੀ ਕਥਾ ਉਹ ਕਰ ਚੁੱਕੇ ਹਾਂ ਤੇ ਬਾਕੀ ਤੁਹਾਡੇ ਮਿੱਤ ਕਥਾਵਾਂ ਤੇ ਨੀਤੀ ਕਥਾਵਾਂ ਉਹ ਵੀ ਅਪਲੋਡ ਹੋ ਚੁੱਕੀਆਂ ਨੇ। ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੋਂ ਵਿਜ਼ਿਟ ਕਰਕੇ ਆਪਣੇ ਬਾਕੀ ਟੌਪਿਕਸ ਕੰਪਲੀਟ ਕਰ ਸਕਦੇ ਹੋ। ਹਾਂਜੀ, ਸਬਜ਼ ਪਰੀ ਇੱਕ ਰਾਜੇ ਦੇ ਤਿੰਨ ਪੁੱਤਰਾਂ ਦੇ ਵਿੱਚੋਂ ਇੱਕ, ਜਿਸ ਦਾ ਨਾਂ ਸੀ ਮੀਰਜ਼ਾਦਾ। ਠੀਕ ਹੈ, ਮੀਰਜ਼ਾਦਾ ਸੀ ਇਸ ਕਹਾਣੀ ਦੇ ਵਿੱਚ ਮੁੱਖ। ਇੱਕ ਰਾਜੇ ਦੇ ਤਿੰਨ ਪੁੱਤਰ ਸੀ, ਉਹਨਾਂ ਦੇ ਵਿੱਚੋਂ ਸੀ ਇੱਕ ਮੀਰਜ਼ਾਦਾ, ਜਿਹੜਾ ਅਜੇ ਕੁਆਰਾ ਸੀ ਤੇ ਉਹਦੀ ਭਰਜਾਈ ਨੇ ਉਹਨੂੰ ਆਪਣੀ ਭੈਣ ਨਾਲ ਵਿਆਹ ਕਰਵਾਉਣ ਲਈ ਕਹਿੰਦੀ ਸੀ। ਬਟ ਜਦੋਂ ਉਹ ਆਪਣੀ ਭਰਜਾਈ ਦੀ ਭੈਣ ਦੇ ਨਾਲ ਵਿਆਹ ਕਰਵਾਉਣ ਨੂੰ ਨਹੀਂ ਮੰਨਦਾ ਸੀ, ਠੀਕ ਹੈ, ਤਾਂ ਉਹਦੀ ਭਰਜਾਈ ਉਹਨੂੰ ਮਿਹਣਾ ਮਾਰਦਿਆਂ ਕਹਿੰਦੀ ਹੁੰਦੀ ਸੀ ਕਿ ਦੇਖਾਂਗੇ ਜਦੋਂ ਉਹ ਕੋਈ ਸਬਜ਼ ਪਰੀ ਵਿਆਹ ਕੇ ਲੈ ਆਊਗਾ। ਮੀਰਜ਼ਾਦੇ ਨੇ ਗੁੱਸੇ ਨਾਲ ਕਿਹਾ ਕਿ ਉਹ ਸਬਜ਼ ਪਰੀ ਹੀ ਵਿਆਹ ਕੇ ਲਿਆਏਗਾ। ਤਾਂ ਮੀਰਜ਼ਾਦਾ ਘੋੜੇ ਉੱਤੇ ਚੜ੍ਹ ਕੇ ਸਬਜ਼ ਪਰੀ ਨੂੰ ਲੱਭਣ ਲਈ ਚਲਾ ਜਾਂਦਾ। ਸੰਘਣੇ ਜੰਗਲ ਦੇ ਵਿੱਚ ਜਦੋਂ ਉਹ ਆਰਾਮ ਕਰਨ ਲੱਗਦਾ ਤਾਂ ਇੱਕ ਵੱਡੇ ਸੱਪ ਨੇ ਉਸ ਉੱਤੇ ਹਮਲਾ ਕਰਤਾ, ਪਰ ਮੀਰਜ਼ਾਦੇ ਨੇ ਉਸਨੂੰ ਤਲਵਾਰ ਨਾਲ ਮਾਰ ਦਿੱਤਾ ਸੱਪ ਨੂੰ। ਤਾਂ ਉਹ ਸੱਪ ਉੱਥੇ ਦਰੱਖਤ ਉੱਤੇ ਹੰਸ ਤੇ ਹੰਸਨੀ ਦੇ ਬੱਚੇ ਖਾ ਜਾਂਦਾ ਸੀ। ਮਤਲਬ ਕਿ ਜਿੱਥੇ ਸੱਪ ਸੀ ਉਸ ਦਰੱਖਤ 'ਤੇ ਹੰਸ ਤੇ ਹੰਸਨੀ ਰਹਿੰਦੇ ਸੀ, ਸੱਪ ਤੇ ਉਹਨਾਂ ਦੇ ਬੱਚਿਆਂ ਨੂੰ ਖਾ ਜਾਂਦਾ ਸੀ। ਤਾਂ ਜਦੋਂ ਮੀਰਜ਼ਾਦੇ ਨੇ ਸੱਪ ਨੂੰ ਮਾਰਤਾ ਤਾਂ ਹੰਸ ਤੇ ਹੰਸਨੀ ਨੂੰ ਲੱਗਿਆ ਕਿ ਸਾਡੇ 'ਤੇ ਇੱਕ ਭਲਾ ਹੋਇਆ, ਸਾਡੇ 'ਤੇ ਇੱਕ ਉਪਕਾਰ ਹੋਇਆ। ਤਾਂ ਮੀਰਜ਼ਾਦੇ ਦੇ ਇਸ ਉਪਕਾਰ ਦਾ ਬਦਲਾ ਚੁਕਾਉਣ ਦੇ ਲਈ ਹੰਸ ਤੇ ਹੰਸਨੀ ਨੇ ਮੀਰਜ਼ਾਦੇ ਤੋਂ ਕੋਈ ਮਦਦ ਮੰਗੀ ਵੀ ਅਸੀਂ ਤੇਰੀ ਕੀ ਮਦਦ ਕਰ ਸਕਦੇ, ਤੈਨੇ ਸੱਪ ਨੂੰ ਮਾਰ ਕੇ ਸਾਡਾ ਭਲਾ ਕੀਤਾ। ਤਾਂ ਉਹਨੇ ਕੀ ਕਿਹਾ ਕਿ ਉਹ ਸਬਜ਼ ਪਰੀ ਨਾਲ ਵਿਆਹ ਕਰਵਾਉਣ ਦੀ ਆਪਣੀ ਇੱਛਾ ਦੱਸੀ। ਮਤਲਬ ਕਿ ਫਿਰ ਉਹਨੇ ਜਿਹੜੇ ਮੀਰਜ਼ਾਦੇ ਨੇ ਦੱਸਿਆ ਕਿ ਉਹਦੀ ਇੱਛਾ ਇਹ ਹੈ ਕਿ ਉਹ ਸਬਜ਼ ਪਰੀ ਨਾਲ ਵਿਆਹ ਕਰਵਾਵੇ। ਹੰਸ ਹੰਸਨੀ ਉੜਦੇ ਉੜਦੇ ਕਈ ਵਾਰੀ ਸਬਜ਼ ਪਰੀ ਦੇ ਦੇਸ਼ ਗਏ ਸਨ। ਹੰਸ ਮੀਰਜ਼ਾਦੇ ਨੂੰ ਆਪਣੇ ਖੰਭਾਂ ਉੱਪਰ ਬਿਠਾ ਕੇ ਕਈ ਦਿਨ ਉੱਡਦਾ ਰਿਹਾ ਤੇ ਫਿਰ ਉਸਨੇ ਮੀਰਜ਼ਾਦੇ ਨੂੰ ਇੱਕ ਰੁੱਖ ਹੇਠਾਂ ਉਤਾਰ ਕੇ ਦੱਸਿਆ ਕਿ ਇਹ ਉਸ ਤਲਾਅ ਦੇ ਵਿੱਚ ਨਹਾ ਰਹੀਆਂ ਪਰੀਆਂ ਹੀ ਉਸਨੂੰ ਸਬਜ਼ ਪਰੀ ਤੱਕ ਪਹੁੰਚਾ ਸਕਦੀਆਂ ਨੇ। ਮਤਲਬ ਕਿ ਇਸ ਕਹਾਣੀ ਦੇ ਵਿੱਚ ਮੁੱਖ ਕੌਣ ਹੈ? ਮੀਰਜ਼ਾਦਾ, ਜਿਹਨੂੰ ਭਾਬੀਆਂ ਤਾਨੇ ਮਾਰਦੇ ਨੇ ਵੀ ਤੂੰ ਦੇਖਾਂਗੇ ਤੂੰ ਸਬਜ਼ ਪਰੀ ਵਿਆਹ ਕੇ ਲਿਆਏਗਾ। ਤਾਂ ਉਹ ਇਸੇ ਗੱਲ ਨੂੰ ਪੂਰਾ ਕਰਨ ਦੇ ਲਈ ਤੁਰ ਪੈਂਦਾ ਹੁੰਦਾ। ਤਾਂ ਫਿਰ ਉਹ ਜਦੋਂ ਜੰਗਲ ਦੇ ਵਿੱਚ ਹੁੰਦਾ ਤਾਂ ਜਿਹੜੇ ਕਿ ਉਹ ਸੱਪ ਨੂੰ ਡੰਗ ਮਾਰਨ ਲੱਗਦਾ ਤਾਂ ਮੀਰਜ਼ਾਦਾ ਸੱਪ ਨੂੰ ਮਾਰ ਦਿੰਦਾ, ਜਿੱਥੇ ਹੰਸ ਹੰਸਨੀ ਬਹੁਤ ਖੁਸ਼ ਹੁੰਦੇ ਨੇ ਕਿਉਂਕਿ ਹੰਸ ਤੇ ਹੰਸਨੀ ਦੇ ਬੱਚਿਆਂ ਨੂੰ ਖਾ ਜਾਂਦਾ ਸੀ ਸੱਪ। ਤਾਂ ਫਿਰ ਹੰਸ ਹੰਸਨੀ ਜਿਹੜੀ ਕਿ ਉਹਦੀ ਮਦਦ ਕਰਦੇ ਨੇ ਜਿਹੜੇ ਕਿ ਉਹਨੂੰ ਲੱਭਣ ਦੇ ਲਈ ਸਬਜ਼ ਪਰੀ ਨੂੰ। ਤਾਂ ਉਹਨੂੰ ਆਪਣੇ ਖੰਭਾਂ 'ਤੇ ਬਿਠਾ ਕੇ ਉਹ ਉਸ ਜਗ੍ਹਾ 'ਤੇ ਛੱਡ ਦਿੰਦੇ ਨੇ ਜਿੱਥੇ ਜਿਹੜੇ ਕਿ ਜਿਹੜੀਆਂ ਉਹ ਪਰੀਆਂ ਉਹਨੂੰ ਸਬਜ਼ ਪਰੀ ਤੱਕ ਪਹੁੰਚਾ ਸਕਦੀਆਂ ਸੀ। ਉਹ ਮੰਨਣਗੀਆਂ ਤਾਂ ਜੇਕਰ ਉਹ ਕੰਢੇ ਉੱਪਰ ਪਏ ਉਹਨਾਂ ਦੇ ਖੰਭ ਚੁਰਾ ਲਵੇ। ਮਤਲਬ ਕਿ ਫਿਰ ਹੰਸ ਨੇ ਇਹ ਵੀ ਦੱਸਿਆ ਵੀ ਉਹ ਤਾਂ ਮੰਨਣਗੀਆਂ ਵੀ ਜਿਹੜੇ ਉਹ ਖੰਭ ਉਹ 'ਤੇ ਕੰਢੇ 'ਤੇ ਉਤਾਰ ਕੇ ਨਹਾ ਰਹੀਆਂ ਨੇ, ਤਾਂ ਉਹ ਜਿਹੜੇ ਉਹਨਾਂ ਦੇ ਖੰਭ ਨੇ ਉਹ ਚੁਰਾ ਲਵੇ, ਵੀ ਫਿਰ ਉਹ ਮੰਨ ਜਾਣਗੀਆਂ ਵੀ ਉਹਨੂੰ ਸਬਜ਼ ਪਰੀ ਨਾਲ ਮਿਲਾਇਆ ਜਾਵੇ। ਅਤੇ ਫਿਰ ਉਹ ਉਹਨਾਂ ਨੂੰ ਸਬਜ਼ ਪਰੀ ਨਾਲ ਵਿਆਹ ਕਰਵਾਉਣ ਦੀ ਸ਼ਰਤ ਉੱਤੇ ਵਾਪਸ ਕਰੇ, ਵੀ ਨਾਲ ਦੀ ਨਾਲ ਫਿਰ ਉਹਨਾਂ ਨੂੰ ਸ਼ਰਤ ਰੱਖੇ ਕਿ ਉਹਨਾਂ ਦੇ ਖੰਭ ਤਾਂ ਵਾਪਸ ਕਰੂੰਗਾ ਵੀ ਜੇ ਉਹ ਉਹਦਾ ਵਿਆਹ ਸਬਜ਼ ਪਰੀ ਨਾਲ ਕਰਵਾਉਣਗੀਆਂ। ਮੀਰਜ਼ਾਦੇ ਨੇ ਐਵੇਂ ਹੀ ਕੀਤਾ। ਉਹਨੇ ਤਲਾਅ ਤੋਂ ਬਾਹਰ ਆ ਕੇ ਖੰਭ ਮੰਗਦੀਆਂ ਪਰੀਆਂ ਤੋਂ ਆਪਣੀ ਸ਼ਰਤ ਮਨਵਾ ਕੇ ਇੱਕ ਪਰੀ ਦੇ ਖੰਭ ਵਾਪਸ ਕਰਤੇ। ਮਤਲਬ ਕਿ ਉਹਨੇ ਕੀ ਕਿਹਾ ਵੀ ਮੈਂ ਖੰਭ ਫੇਰ ਵਾਪਸ ਕਰੂੰਗਾ ਜੇ ਤੁਸੀਂ ਸਬਜ਼ ਪਰੀ ਨਾਲ ਮੇਰਾ ਵਿਆਹ ਕਰਵਾਉਂਗੀਆਂ ਪਰੀਆਂ ਨੂੰ। ਤਾਂ ਫਿਰ ਉਹਨੇ ਜਿਹੜੇ ਉਹਨਾਂ ਨੇ ਸ਼ਰਤ ਮੰਨ ਲਈ ਉਹਦੀ ਅਤੇ ਉਹਨੇ ਇੱਕ ਪਰੀ ਦੇ ਖੰਭ ਜਿਹੜੇ ਕਿ ਵਾਪਸ ਕਰਤੇ। ਉਹ ਸਬਜ਼ ਪਰੀ ਕੋਲ ਚਲੀ ਗਈ ਤਾਂ ਉਹ ਇੰਨੀ ਦੂਰ ਕਿਸੇ ਲੜਕੇ ਦੇ ਪਹੁੰਚਣ ਬਾਰੇ ਸੁਣ ਕੇ ਹੈਰਾਨ ਹੋਈ ਸਬਜ਼ ਪਰੀ। ਉਹ ਸੋਹਣੇ ਸੁਨੱਖੇ ਮੀਰਜ਼ਾਦੇ ਕੋਲ ਪਹੁੰਚੀ ਅਤੇ ਉਸ ਨਾਲ ਵਿਆਹ ਕਰਵਾਉਣ ਲਈ ਤਿਆਰ ਹੋ ਗਈ। ਮਤਲਬ ਕਿ ਜਦੋਂ ਸਬਜ਼ ਪਰੀ ਉੱਥੇ ਆਈ ਤਾਂ ਉਹਨੇ ਸੋਹਣੇ ਸੁਨੱਖੇ, ਕਿਉਂਕਿ ਮੀਰਜ਼ਾਦਾ ਸੋਹਣਾ ਸੁਨੱਖਾ ਸੀ, ਉਹਨੂੰ ਦੇਖ ਕੇ ਉਹ ਹੈਰਾਨ ਹੋ ਗਈ ਅਤੇ ਉਹਨੇ ਵਿਆਹ ਲਈ ਉਹ ਮੰਨ ਗਈ ਸਬਜ਼ ਪਰੀ। ਉਸਨੇ ਖੰਭ ਉਤਾਰ ਕੇ ਪਰੀਆਂ ਵਾਲੇ ਕੱਪੜੇ ਪਾ ਲਏ ਅਤੇ ਹੁਣ ਉਹ ਉਸ ਵਿੱਚ ਪਹਿਲਾਂ ਵਰਗੀ ਉੱਡਣ ਸ਼ਕਤੀ ਨਾ ਰਹੀ। ਹੰਸ ਦੋਹਾਂ ਨੂੰ ਲੈ ਕੇ ਉੱਡ ਨਹੀਂ ਸੀ ਸਕਦਾ ਅਤੇ ਤਿੰਨੇ ਇੱਕ ਬੇੜੀ ਦੇ ਵਿੱਚ ਸਵਾਰ ਹੋ ਕੇ ਸਮੁੰਦਰ ਰਾਹੀਂ ਮੀਰਜ਼ਾ ਦੇ ਦੇਸ਼ ਨੂੰ ਚਲੇ ਗਏ। ਭਾਵ ਕਿ ਹੰਸ ਅਤੇ ਮੀਰਜ਼ਾਦਾ ਅਤੇ ਸਬਜ਼ ਪਰੀ ਤਿੰਨੇ ਜਣੇ ਜਿਹੜੇ ਕਿ ਸਮੁੰਦਰ ਦੇ ਵਿੱਚ ਜਿਹੜੀ ਬੇੜੀ ਸੀ ਉਹਦੇ ਵਿੱਚ ਬੈਠ ਕੇ ਮੀਰਜ਼ਾਦੇ ਦੇ ਦੇਸ਼ ਦੇ ਵੱਲ ਨੂੰ ਚੱਲ ਪਏ। ਪਰ ਰਸਤੇ ਦੇ ਵਿੱਚ ਆਏ ਭਿਆਨਕ ਤੂਫਾਨ ਦੇ ਵਿੱਚ ਬੇੜੀ ਦੇ ਡੁੱਬਣ ਕਰਕੇ ਤਿੰਨੇ ਅਲੱਗ-ਅਲੱਗ ਹੋ ਗਏ। ਸਬਜ਼ ਪਰੀ ਇੱਕ ਸ਼ਹਿਰ ਦੇ ਵਿੱਚ ਜਾ ਪਹੁੰਚੀ ਅਤੇ ਦੂਜੇ ਸ਼ਹਿਰ ਦੇ ਵਿੱਚ ਮੀਰਜ਼ਾਦਾ। ਇੱਕ ਕੰਢੇ ਉੱਪਰ ਪੁੱਜੇ ਹੰਸ ਨੇ ਉਹਨਾਂ ਨੂੰ ਲੱਭਣ ਦਾ ਫੈਸਲਾ ਕੀਤਾ। ਲੋਕਾਂ ਰਾਹੀਂ ਸਬਜ਼ ਪਰੀ ਦੀ ਖੂਬਸੂਰਤੀ ਰਾਜੇ ਤੱਕ ਪਹੁੰਚ ਗਈ। ਉਸ ਨੇ ਉਸ ਨੂੰ ਪਹਿਲਾਂ ਆਪਣੇ ਮਹਿਲਾਂ ਵਿੱਚ ਲਿਜਾ ਕੇ ਵਿਆਹ ਕਰਵਾਉਣ ਲਈ ਕਿਹਾ, ਪਰ ਉਸ ਨੇ ਉੱਤਰ ਦਿੱਤਾ ਕਿ ਉਹ ਪਹਿਲਾਂ ਹੀ ਵਿਆਹੀ ਹੋਈ ਹੈ। ਮਤਲਬ ਕਿ ਜਿਹੜੇ ਦੂਜੇ ਸ਼ਹਿਰ ਦੇ ਵਿੱਚ ਜਿੱਥੇ ਸਬਜ਼ ਪਰੀ ਪਹੁੰਚ ਗਈ ਸੀ, ਤਾਂ ਉੱਥੋਂ ਦਾ ਰਾਜਾ ਜਿਹੜੇ ਕਿ ਉਹਦੀ ਖਬਰ ਸਬਜ਼ ਪਰੀ ਦੀ ਖੂਬਸੂਰਤੀ ਦੀ ਉਹਦੇ ਕੋਲ ਪਹੁੰਚ ਗਈ, ਤਾਂ ਉਹਨੇ ਉਹਦੇ ਲਈ ਵਿਆਹ ਦੀ ਪੇਸ਼ਕਸ਼ ਰੱਖੀ। ਬਟ ਸਬਜ਼ ਪਰੀ ਨੇ ਕੀ ਕਿਹਾ ਕਿ ਉਹ ਪਹਿਲਾਂ ਹੀ ਵਿਆਹੀ ਹੋਈ ਆ। ਤਾਂ ਉਸਨੇ ਰਾਜੇ ਤੋਂ ਇੱਕ ਸਾਲ ਦੀ ਮੋਹਲਤ ਮੰਗੀ ਵੀ ਇੱਕ ਸਾਲ ਉਹਨੂੰ ਮੈਂ ਵੇਟ ਕਰੂੰਗੀ ਆਪਣੇ ਘਰ ਵਾਲੇ ਦਾ। ਸਬਜ਼ ਪਰੀ ਨੇ ਮੀਰਜ਼ਾਦੇ ਅਤੇ ਹੰਸ ਨੂੰ ਲੱਭਣ ਲਈ ਆਪਣੇ ਮਹਿਲਾਂ ਦੀ ਛੱਤ ਉੱਤੇ ਪੰਛੀਆਂ ਲਈ ਭਾਂਤ ਭਾਂਤ ਦੇ ਚੋਗੇ ਖਿਲਾਰਤੇ। ਮਤਲਬ ਕਿ ਸਬਜ਼ ਪਰੀ ਨੇ ਮੀਰਜ਼ਾਦੇ ਅਤੇ ਹੰਸ ਨੂੰ ਲੱਭਣ ਦੇ ਲਈ ਆਪਣੇ ਮਹਿਲ ਦੀ ਛੱਤ ਉੱਤੇ ਚੋਗਾ ਪਾਤਾ ਤਾਂ ਕਿ ਵੀ ਚੋਗਾ ਚੁਗਣ ਲਈ ਹੰਸ ਆਉਣਗੇ। ਨਾਲ ਹੀ ਹੰਸ ਦੇ ਖਾਣ ਲਈ ਸੁੱਚੇ ਮੋਤੀਆਂ ਦਾ ਢੇਰ ਵੀ ਲਾਤਾ। ਬਹੁਤ ਸਾਰੇ ਪੰਛੀ ਉੱਥੇ ਚੋਗਾ ਚੁਗਣ ਆਉਣ ਲੱਗੇ। ਇੱਕ ਦਿਨ ਭੁੱਖਣ ਭਾਣੇ ਉੜਦੇ ਹੰਸ ਨੂੰ ਪੰਛੀਆਂ ਤੋਂ ਮਹਿਲਾਂ ਉੱਪਰ ਸੁੱਚੇ ਮੋਤੀਆਂ ਦੀ ਚੋਗ ਦਾ ਪਤਾ ਲੱਗਿਆ, ਤਾਂ ਉੱਥੇ ਪਹੁੰਚ ਗਿਆ, ਕਿਉਂਕਿ ਹੰਸ ਅਤੇ ਹੰਸਣੀ ਜਿਹੜੇ ਕਿ ਮੋਤੀ ਖਾਂਦੇ ਨੇ। ਤਾਂ ਇੱਥੇ ਸਬਜ਼ ਪਰੀ ਨੇ ਉਹਨੂੰ ਦੇਖ ਕੇ ਪਛਾਣ ਲਿਆ, ਤਾਂ ਦੋਵੇਂ ਮਿਲ ਕੇ ਬਹੁਤ ਖੁਸ਼ ਹੋਏ ਅਤੇ ਹੁਣ ਉਹ ਮੀਰਜ਼ਾਦੇ ਨੂੰ ਲੱਭਣਾ ਚਾਹੁੰਦੇ ਸੀ। ਤਾਂ ਉੱਧਰ ਭੁੱਖਣ ਭਾਣਾ ਮੀਰਜ਼ਾਦਾ ਇੱਕ ਭਠਿਆਰਨ ਤੋਂ ਕੁਛ ਖਾਣ ਲਈ ਲੈ ਕੇ ਉਸਨੂੰ ਜੰਗਲ ਵਿੱਚੋਂ ਲੱਕੜਾਂ ਕੱਟ ਕੇ ਲਿਆ ਦਿੰਦਾ ਸੀ। ਮਤਲਬ ਕਿ ਜਿਹੜਾ ਮੀਰਜ਼ਾਦਾ ਸੀ, ਉਹ ਭਠਿਆਰਨ ਨੂੰ ਲੱਕੜਾਂ ਕੱਟ ਕੇ ਲਿਆ ਦਿੰਦਾ ਸੀ ਅਤੇ ਬਦਲੇ ਦੇ ਵਿੱਚ ਭਠਿਆਰਨ ਉਹਨੂੰ ਖਾਣਾ ਦੇ ਦਿੰਦੀ ਸੀ। ਤਾਂ ਇੱਕ ਦਿਨ ਹੰਸ ਨੇ ਉਹਨੂੰ ਜੰਗਲ ਵਿੱਚ ਪਛਾਣ ਲਿਆ ਅਤੇ ਉਹ ਉਸਦੇ ਖੰਭਾਂ ਉੱਪਰ ਬੈਠ ਕੇ ਸਬਜ਼ ਪਰੀ ਕੋਲ ਪਹੁੰਚ ਜਾਂਦਾ, ਜਿਹੜਾ ਕਿ ਮੀਰਜ਼ਾਦਾ, ਕਿਉਂਕਿ ਉਹਨੂੰ ਹੰਸ ਪਹਿਚਾਣ ਲੈਂਦਾ। ਹੰਸ ਦੀ ਮਦਦ ਨਾਲ ਮੀਰਜ਼ਾਦਾ ਅਤੇ ਸਬਜ਼ ਪਰੀ ਰਾਜੇ ਤੋਂ ਚੋਰੀ ਉੱਥੋਂ ਨਿਕਲ ਜਾਂਦੇ ਨੇ। ਆਪਣੇ ਸ਼ਹਿਰ ਕੋਲ ਪਹੁੰਚ ਕੇ ਮੀਰਜ਼ਾਦੇ ਨੇ ਹੰਸ ਨੂੰ ਅਲਵਿਦਾ ਕਹਿੰਦੇ ਨੇ, ਠੀਕ ਹੈ। ਨਾਲ ਹੀ ਮੀਰਜ਼ਾਦੇ ਨੇ ਆਪਣੇ ਬਾਪ ਨੂੰ ਸੁਨੇਹਾ ਭੇਜਿਆ ਕਿ ਸਬਜ਼ ਪਰੀ ਵਿਆਹ ਕੇ ਲਿਆਇਆ ਅਤੇ ਉਸਦੇ ਸਵਾਗਤ ਦਾ ਪ੍ਰਬੰਧ ਕੀਤਾ ਜਾਵੇ। ਉਹ ਦੋਵੇਂ ਬਾਗ ਦੇ ਵਿੱਚ ਆਰਾਮ ਕਰਨ ਲੱਗਦੇ ਨੇ, ਮੀਰਜ਼ਾਦਾ ਅਤੇ ਸਬਜ਼ ਪਰੀ। ਸਬਜ਼ ਪਰੀ ਨੂੰ ਪਿਆਸ ਲੱਗੀ ਅਤੇ ਉਹ ਖੂਹ ਉੱਤੇ ਪਾਣੀ ਪੀਣ ਲਈ ਗਈ। ਉੱਥੇ ਬੜੀ ਚਲਾਕ ਮਾਲਣ ਸੀ, ਮਤਲਬ ਕਿ ਉੱਥੇ ਜਿਹੜੇ ਬਾਗ ਸੀ ਉਹਦੇ ਵਿੱਚ ਇੱਕ ਮਾਲਣ ਸੀ, ਉਹ ਜੋ ਬਹੁਤ ਚਲਾਕ ਸੀ। ਜਦੋਂ ਉਸਨੂੰ ਸਬਜ਼ ਪਰੀ ਬਾਰੇ ਪਤਾ ਲੱਗਦਾ ਕਿ ਮੀਰਜ਼ਾਦੇ ਦੀ ਪਤਨੀ ਹੈ ਇਹ, ਤਾਂ ਉਸਨੇ ਚਲਾਕੀ ਨਾਲ ਸਬਜ਼ ਪਰੀ ਨੂੰ ਬੇਫਿਕਰ ਹੋ ਕੇ ਨਹਾਉਣ ਲਈ ਉੱਥੇ ਨਹਾਉਣ ਧੋਣ ਲਈ ਕਹਿ ਦਿੰਦੀ ਆ। ਤਾਂ ਜਦੋਂ ਉਹ ਨਹਾਉਣ ਲੱਗਦੀ ਆ, ਤਾਂ ਮਾਲਣ ਨੇ ਉਹਨੂੰ ਖੂਹ ਦੇ ਵਿੱਚ ਧੱਕਾ ਦੇ ਦਿੰਦੀ ਆ ਸਬਜ਼ ਪਰੀ ਨੂੰ। ਤਾਂ ਮਾਲਣ ਸਬਜ਼ ਪਰੀ ਦੇ ਕੱਪੜੇ ਪਾ ਕੇ ਉਸ ਦੀ ਤਰ੍ਹਾਂ ਹੀ ਹਾਰ ਸ਼ਿੰਗਾਰ ਕਰਕੇ ਮੀਰਜ਼ਾਦੇ ਕੋਲ ਆ ਜਾਂਦੀ ਹੈ। ਮੀਰਜ਼ਾਦੇ ਨੇ ਜਦੋਂ ਉਹਦਾ ਰੰਗ ਰੂਪ ਦੇਖਦਾ ਤਾਂ ਉਹਨੂੰ ਹੈਰਾਨੀ ਹੁੰਦੀ ਹੈ। ਤਾਂ ਉਸਨੇ ਕਿਹਾ ਕਿ ਫਿਰ ਉਹ ਅੱਗੇ ਤੋਂ ਜਿਹੜੀ ਕਿ ਮਾਲਣ, ਜਿਹੜੀ ਕਿ ਸਬਜ਼ ਪਰੀ ਦਾ ਰੂਪ ਧਾਰ ਕੇ ਉਹਦੇ ਸਾਹਮਣੇ ਆਉਂਦੀ ਆ, ਤਾਂ ਉਹ ਕਹਿੰਦੀ ਆ ਕਿ ਉਹਨੂੰ ਇੱਕ ਸੱਪ ਨੇ ਡੰਗ ਮਾਰਿਆ, ਜਿਸ ਕਰਕੇ ਉਹਦਾ ਰੰਗ ਕਾਲਾ ਹੋ ਗਿਆ, ਪਰ ਕੁਝ ਸਮੇਂ ਬਾਅਦ ਉਹ ਆਪੇ ਠੀਕ ਹੋ ਜਾਊਗਾ। ਤਾਂ ਮੀਰਜ਼ਾਦੇ ਦਾ ਪਿਤਾ ਵਾਜਿਆਂ ਗਾਜਿਆਂ ਨਾਲ ਆਪਣੀ ਨੂੰਹ ਅਤੇ ਪੁੱਤਰ ਨੂੰ ਮਹਿਲਾਂ ਵਿੱਚ ਲੈ ਗਿਆ। ਸਾਰੇ ਨੂੰਹ ਦੇ ਕੱਪੜੇ ਦੇਖ ਕੇ ਹੀ ਵਾਹ ਵਾਹ ਕਰਦੇ ਰਹੇ। ਮੀਰਜ਼ਾਦਾ ਬੜਾ ਉਦਾਸ ਸੀ ਅਤੇ ਉਸਨੂੰ ਸਬਜ਼ ਪਰੀ ਦਾ ਕੋਈ ਚਾਅ ਨਹੀਂ ਸੀ ਰਿਹਾ। ਇੱਕ ਦਿਨ ਮੀਰਜ਼ਾਦਾ ਉਸੇ ਖੂਹ ਦੇ ਜਿਹਦੇ ਵਿੱਚ ਮਾਲਣ ਨੇ ਸਬਜ਼ ਪਰੀ ਨੂੰ ਧੱਕਾ ਦਿੱਤਾ ਸੀ, ਉਸ ਖੂਹ ਦੇ ਨੇੜੇ ਘੁੰਮ ਰਿਹਾ ਸੀ, ਜਿੱਥੇ ਮਾਲਣ ਨੇ ਸਬਜ਼ ਪਰੀ ਨੂੰ ਧੱਕਾ ਦਿੱਤਾ ਸੀ। ਤਾਂ ਉੱਥੇ ਉਸਨੇ ਇੱਕ ਸੱਪ ਦੇਖਿਆ। ਮੀਰਜ਼ਾਦੇ ਨੇ ਸਮਝਿਆ ਕਿ ਇਸੇ ਨੇ ਸਬਜ਼ ਪਰੀ ਨੂੰ ਡੰਗਿਆ ਸੀ। ਉਹ ਉਸਦੇ ਮਗਰ ਖੂਹ ਦੇ ਵਿੱਚ ਗਿਆ। ਉਸਦੇ ਮਗਰ ਖੂਹ ਦੇ ਵਿੱਚ ਗਿਆ। ਖੂਹ ਵਿੱਚ ਉਸਨੇ ਬਹੁਤ ਸੁੰਦਰ ਫੁੱਲ ਦੇਖਿਆ। ਜਦੋਂ ਮੀਰਜ਼ਾਦਾ ਉਸਨੂੰ ਤੋੜਨ ਲਈ ਹੱਥ ਅੱਗੇ ਕਰਦਾ ਤਾਂ ਉਹ ਨੀਵਾਂ ਹੋ ਜਾਂਦਾ, ਪਰ ਜਦੋਂ ਹੱਥ ਪਿੱਛੇ ਕਰਦਾ ਤਾਂ ਉਹ ਫੁੱਲ ਉੱਚਾ ਹੋ ਜਾਂਦਾ। ਜਦੋਂ ਮੀਰਜ਼ਾਦਾ ਮੁੜਨ ਲੱਗਦਾ ਤਾਂ ਫੁੱਲ ਆਪਣੇ ਆਪ ਹੀ ਉਹਦੇ ਹੱਥ ਦੇ ਵਿੱਚ ਆ ਗਿਆ ਅਤੇ ਉਹ ਫੁੱਲ ਲੈ ਕੇ ਆਪਣੇ ਮਹਿਲਾਂ ਵਿੱਚ ਆ ਗਿਆ। ਜਦੋਂ ਮਾਲਣ ਨੇ ਉਹ ਅਲੌਕਿਕ ਫੁੱਲ ਦੇਖਿਆ ਤਾਂ ਉਹ ਸਮਝ ਗਈ ਕਿ ਇਹ ਸਬਜ਼ ਪਰੀ ਦਾ ਹੀ ਕੋਈ ਕੌਤਕ ਹੈ।
ਤੇ ਉਹ ਸਿਰ ਫੜ ਕੇ ਬੈਠ ਗਈ ਤੇ ਉੱਚੀ ਉੱਚੀ ਰੋਂਦੀ ਕਹਿਣ ਲੱਗੀ ਕਿ ਉਸਦੇ ਸਿਰ ਪੀੜ ਹੋਣ ਲੱਗ ਪਈ। ਇਹ ਫੁੱਲ ਨਹਿਸ ਹੈ, ਉਸ ਨੂੰ ਜੰਗਲ ਦੇ ਵਿੱਚ ਸੁੱਟ ਦਿਓ। ਮੀਰਜ਼ਾਦੇ ਨੇ ਐਵੇਂ ਹੀ ਕੀਤਾ। ਕੁਝ ਦਿਨਾਂ ਮਗਰੋਂ ਮੀਰਜ਼ਾਦਾ ਜਦੋਂ ਸ਼ਿਕਾਰ ਖੇਡਣ ਜੰਗਲ ਦੇ ਵਿੱਚ ਜਾਂਦਾ ਤਾਂ ਉਹਨੇ ਦੇਖਿਆ ਵੀ ਜਿੱਥੇ ਉਸਨੇ ਫੁੱਲ ਸੁੱਟਿਆ ਸੀ, ਉੱਥੇ ਫੁੱਲਾਂ ਦਾ ਇੱਕ ਸੁੰਦਰ ਬਗੀਚਾ ਬਣ ਗਿਆ। ਕੁਝ ਦੇਰ ਉੱਥੇ ਬੈਠਣ ਮਗਰੋਂ ਉਹਦੀ ਅੱਖ ਲੱਗ ਪਈ ਤੇ ਉਸਦੇ ਕੰਨਾਂ ਦੇ ਵਿੱਚ ਨੱਚਣ ਗਾਉਣ ਦੀ ਆਵਾਜ਼ ਆਉਣ ਲੱਗੀ। ਉਸਨੇ ਦੇਖਿਆ ਕਿ ਬਹੁਤ ਹੀ ਜ਼ਿਆਦਾ ਸੋਹਣੀਆਂ ਪਰੀਆਂ ਨੱਚ ਰਹੀਆਂ ਨੇ। ਜਦੋਂ ਉਹ ਉੱਡਣ ਲੱਗੀ ਤਾਂ ਇੱਕ ਪਰੀ ਨੇ ਆਪਣੀ ਸਹੇਲੀਆਂ ਨੂੰ ਕਿਹਾ ਕਿ ਆਦਮਜ਼ਾਤ ਉੱਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ, ਇਹ ਬੜੇ ਧੋਖੇਬਾਜ਼ ਹੁੰਦੇ ਨੇ। ਮੀਰਜ਼ਾਦੇ ਨੇ ਸਬਜ਼ ਪਰੀ ਦੀ ਆਵਾਜ਼ ਪਹਿਚਾਣ ਲਈ। ਉਸਨੇ ਪੁੱਛਿਆ ਕਿ ਜੇ ਉਹ ਇੱਥੇ ਹੈ ਤਾਂ ਉਹਦੇ ਕੋਲ ਕੌਣ ਰਹਿ ਰਿਹਾ? ਸਬਜ਼ ਪਰੀ ਨੇ ਕਿਹਾ ਕਿ ਉਸ ਨੇ ਉਸਦੇ ਪਿੱਛੇ ਆਪਣਾ ਦੇਸ਼ ਤੇ ਸੁੱਖ ਚੈਨ ਛੱਡਿਆ ਸੀ, ਪਰ ਉਹ ਮਾਲਣ ਤੇ ਸਬਜ਼ ਪਰੀ ਦੇ ਵਿੱਚ ਫਰਕ ਵੀ ਨਹੀਂ ਸਮਝ ਸਕਿਆ। ਉਹ ਫੁੱਲ ਬਣ ਕੇ ਉਹਦੇ ਕੋਲ ਆਈ ਤਾਂ ਉਸਨੇ ਉਸਨੂੰ ਬਾਹਰ ਸੁੱਟ ਦਿੱਤਾ। ਇਹ ਕਹਿ ਕੇ ਉਸਨੇ ਆਪਣੀ ਦੁੱਖ ਭਰੀ ਕਹਾਣੀ ਸੁਣਾਈ। ਮੀਰਜ਼ਾਦੇ ਨੂੰ ਬੜਾ ਗੁੱਸਾ ਚੜ੍ਹਿਆ ਤੇ ਉਸਨੇ ਮਾਲਣ ਨੂੰ ਘਰੋਂ ਕੱਢ ਦਿੱਤਾ ਤੇ ਫਿਰ ਉਹ ਤੇ ਸਬਜ਼ ਪਰੀ ਫਿਰ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਹ ਹੈਗੀ ਸਬਜ਼ ਪਰੀ ਦੀ ਕਹਾਣੀ। Thanks.